او سپ۔
او بھا جی، بھا جی نہ مارو، بھا جی، بھا جی نہ مارو، بھا جی نہ مارو، بھا جی نہ مارو یار، نہ مارو بھا جی۔
او ਮੈਂ ਤੇਰੇ ਕਿਉਂ ਨਾ ਮਾਰਾਂ, ਤੂੰ ਮੇਰੇ ਡੰਗ ਮਾਰ ਦੂੰਗਾ।
ਭਾਜੀ ਨਹੀਂ ਮਾਰਦਾ, ਨਹੀਂ ਮਾਰਦਾ। ਅੱਗੇ ਤੁਹਾਡੇ ਪਿੰਡ ਵਾਲੇ ਡੰਡੇ ਲੈ ਕੇ ਮਗਰ ਪੈ ਗਏ ਸੀ ਭਾਜੀ। ਅਸੀਂ ਬਚ ਕੇ ਨਿਕਲੇ। ਨਾ ਮਾਰਿਓ ਭਾਜੀ, ਨਾ ਮਾਰਿਓ, ਹੱਥ ਜੋੜਦਾ ਭਾਜੀ, ਹੱਥ।
ਤੂੰ ਕਹਿੰਦਾ ਡੰਡੇ ਲੈ ਕੇ ਮਗਰ ਪੈ ਗਏ, ਸੱਟ ਤਾਂ ਤੇਰੇ ਕੋਈ ਲੱਗੀ ਨਹੀਂ ਹੈਗੀ ਓਏ।
ਸੱਟਾਂ ਬਹੁਤ ਲੱਗੀਆਂ ਭਾਜੀ, ਦਿਖਾ ਨਹੀਂ ਸਕਦਾ, ਅੰਦਰੂਨੀ ਸੱਟਾਂ।
ਅੱਛਾ, ਅੱਛਾ, ਲੱਗੀ ਕਿੱਥੇ ਆ?
ਅੰਦਰੂਨੀ ਸੱਟਾਂ ਭਾਜੀ, ਪਹਿਲਾਂ ਵੀ ਕਿਹਾ ਨਹੀਂ ਦਿਖਾ ਸਕਦਾ।
ਓ ਯਾਰ, ਤੂੰ ਤਾਂ ਮੇਰੇ ਨਾਲ ਵੀ ਜ਼ਿਆਦਾ ਦੁਖੀ ਲੱਗਦਾ ਓਏ।
ਆਹੋ ਯਾਰ।
ਅੱਛਾ, ਮੇਰੀ ਗੱਲ ਸੁਣ, ਤੇਰਾ ਨਾਮ ਕੀ ਐ ਸੱਪਾ?
ਸਾਡੇ ਨਾਮ ਨਹੀਂ ਹੁੰਦੇ ਭਾਜੀ, ਸਾਡੇ ਨਸਲਾਂ ਹੁੰਦੀਆਂ।
ਤੂੰ ਕਿਹੜੀ ਨਸਲ ਆ ਓਏ?
ਮੈਂ ਭਾਜੀ ਕਿੰਗ ਕੋਬਰਾ।
ਓ ਤੇਰੀ ਭੈਣ, ਸਿਲਵਰ ਕਿੰਗ ਕੋਬਰਾ ਪਹਿਲੀ ਵਾਰ ਦੇਖਿਆ।
ਓ ਨਹੀਂ ਭਾਜੀ, ਮੈਂ ਖਾਸ ਆਂ।
ਤੂੰ ਖਾਸ ਕਿੱਦਾਂ?
ਮੈਂ ਭਾਜੀ ਨਾਗਮਣੀ ਵਾਲਾ ਆਂ।
ਓ ਤੂੰ ਨਾਗਮਣੀ ਵਾਲਾ ਆ?
ਆਹੋ ਭਾਜੀ।
ਓ ਸ਼ਕਤੀਆਂ ਵਾਲੀ ਨਾਗਮਣੀ?
ਹਾਂ, ਹਾਂ।
ਅੱਛਾ, ਅੱਛਾ, ਕਿੱਥੇ ਆ ਨਾਗਮਣੀ ਤੇਰੀ?
ਓ ਭਾਜੀ ਯਾਰ, ਦਿੱਕਤ ਬਹੁਤ ਹੁੰਦੀ ਸੀਗੀ, ਹੁਣ ਜੇ ਮੈਂ ਰੁੜ੍ਹਦਾ ਨਾ, ਡਿੱਗ ਜਾਂਦੀ ਸੀਗੀ। ਅੱਛਾ। ਨਾਗਮਣੀ ਤੋਂ ਮੰਮੀ ਬਹੁਤ ਕੁੱਟਦੀ ਸੀ, ਫਿਰ ਮੈਂ ਖਿੱਚ ਕੇ ਨਾ, ਹਾਂ, ਮੁੰਦਰੀ ਚ ਪਰੋ ਕੇ ਪਵਾ ਲਈ ਆ।
ਓ ਹੋ ਹੋ ਹੋ, ਬੱਲੇ ਬੱਲੇ।
ਨਿਗਾਹ ਕਾਹਤੇ ਮਾਰੀ ਜਾਂਦਾ? ਹਾਂ। ਡੰਗ ਮਾਰ ਦੂੰ ਮੈਂ, ਸਾਈਡ ਤੇ ਰਹਿ।
ਹਾਂ। ਓ ਗੱਲ ਸੁਣ ਓਏ ਇੱਕ ਮਿੰਟ। ਓ ਤੂੰ ਨਾਗ ਆ, ਤੁਸੀਂ ਨਹਾਂਦੇ ਨੂੰਦੇ ਹੈਗੇ ਓ?
ਨਹਾਂਦੇ ਨਹੀਂ ਭਾਜੀ, ਨਹਾਈ ਦਾ ਨਹੀਂ ਭਾਜੀ, ਸੈਨੀਟਾਈਜ਼ ਕਰੀ ਦਾ ਭਾਜੀ।
ਸੈਨੀਟਾਈਜ਼ ਮਤਲਬ ਕਿੱਦਾਂ, ਹੈਂ?
ਆਪੇ ਮੂਤ ਕੇ ਆਪੇ ਨਹਾ ਲਈ ਦਾ, ਉਹਦੇ ਵਿੱਚੋਂ ਈ ਲੰਘ ਜਾਈ ਦਾ।
ਓਹੋ, ਲੱਤਾਂ ਈ ਹੈ ਨਹੀਂ, ਹੈ ਨਾ?
ਲੱਤਾਂ ਨਹੀਂ ਭਾਜੀ, ਉਹ ਰੱਬ ਨਾਲ ਗੱਲਬਾਤ ਹੋਈ ਰਾਤੀਂ ਮੇਰੀ।
ਹਾਂ।
ਲੱਤਾਂ ਦੀ ਗੱਲ ਕੀਤੀ ਆ, ਕਹਿੰਦਾ ਛੇ ਤੋਂ ਅੱਠ ਲੱਤਾਂ ਦੇ ਈ ਦਿੰਦਾ ਮੈਂ ਤੁਹਾਨੂੰ।
ਓ ਬੱਲੇ ਬੱਲੇ।
ਹਾਂ ਭਾਜੀ।
ਤੈਨੂੰ ਸੱਪ ਨਹੀਂ, ਤੈਨੂੰ ਕੇਸ਼ੂਆ ਕਿਹਾ ਕਰਾਂਗੇ ਨਾ।
ਕੇਸ਼ੂਆ।
ਤੂੰ ਬਾਰ ਬਾਰ ਜੀਭ ਕਾਹਤੇ ਕੱਢਦਾ? ਡੰਡਾ ਮਾਰੂੰ ਮੈਂ।
ਮੈਂ ਡੰਗ ਮਾਰੂੰ ਤੈਨੂੰ, ਮੇਰਾ
ਓਏ ਹੋਏ ਹੋਏ ਹੋਏ।
ਆ ਲੈ ਤੇ ਹੁਣ ਹਿਸਾਬ ਚ ਰਹਿ।
Okay, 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 okay. ਅੱਛਾ, ਮੈਨੂੰ ਗੱਲ ਦੱਸ, ਤੁਸੀਂ ਕੱਪੜੇ ਕੁੱਪੜੇ ਨਹੀਂ ਬਦਲਦੇ ਯਾਰ?
ਯਾਰ ਭਾਜੀ, ਮਹੀਨੇ 'ਚ ਇੱਕ ਵਾਰ ਤਾਂ ਕੱਪੜੇ ਬਦਲੀ ਦੇ ਆ।
ਹਾਂ।
ਤੁਹਾਨੂੰ ਸਾਲੀ ਉਹਦੇ ਨਾਲ ਵੀ ਪ੍ਰੋਬਲਮ ਹੋ ਗਈ ਹੁਣ।
ਮਹੀਨੇ 'ਚ ਕੱਪੜੇ ਬਦਲਦਾ?
ਆਹੋ।
ਤੂੰ ਕੱਪੜੇ ਬਦਲਦਾ। ਅੱਛਾ, ਮੇਰੀ ਗੱਲ ਸੁਣ, ਜਿੱਦਾਂ ਤੁਹਾਡੇ ਇਹ ਕੱਪੜੇ ਕੁੱਪੜੇ ਆ, ਇਹ ਤੂੰ ਪਾਉਂਦਾ ਆ ਕਿ ਆਪੇ ਆ ਜਾਂਦੇ ਆ? ਹੈ ਨਹੀਂ ਗੇ।
ਪਾਉਂਦਾ ਨਹੀਂ ਭਾਜੀ ਮੈਂ।
ਹਾਂ।
ਇਹ ਨਾ ਜਿੱਦਾਂ ਹੁਣ ਮੈਂ ਪਹਿਲੇ ਪੁਰਾਣੇ ਕੱਪੜੇ ਲਾਹ ਤੇ, ਹਾਂ, ਤੇ ਨਵੇਂ ਕੱਪੜੇ ਆਪਣੇ ਆਪ ਬਣ ਜਾਂਦੇ।
ਓ ਬੱਲੇ ਬੱਲੇ ਬੱਲੇ, ਦਰਜੀ ਉੱਪਰ ਈ ਬਿਠਾਏ ਆ, ਹੈਂ?
ਹਾਂ।
ਕਿਆ ਨਹੀਂ ਭਾਜੀ, ਮੈਂ ਦੂਰ ਈ ਸੱਪ ਤੋਂ ਚੰਗਾ ਆ।
ਤੂੰ ਬਿਠਵਾਉਣਾ?
ਅੱਛਾ, ਮੇਰੀ ਗੱਲ ਸੁਣ, ਇੱਥੇ ਘੁੰਮੀ ਜਾਂਦਾ, ਐਨੇ ਬੀਆਬਾਨ ਜੰਗਲ 'ਚ, ਤੇਰਾ ਕੋਈ ਰਿਸ਼ਤੇਦਾਰ ਹੈ ਨਹੀਂ ਗਾ?
ਹਾਂ, ਰਿਸ਼ਤੇਦਾਰ ਹੈਗੇ ਆ ਭਾਜੀ।
ਹੈਗੇ, ਕਿੱਥੇ ਆ?
ਆਹ ਜਿਹੜੀ ਆ ਤੁਹਾਡੇ ਘਰ ਮੂਹਰੇ ਮੋਟਰ ਨਹੀਂ ਹੈਗੀ?
ਆਹੋ।
ਉੱਥੇ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਹੋਇਆ ਸੀ, ਮੈਂ ਉੱਥੇ ਗਿਆ ਸੀ, ਉੱਥੋਂ ਈ ਆਇਆ ਹੁਣੇ ਹੁਣੇ।
ਓ ਅੱਛਾ, ਉਹ ਤੁਹਾਡੇ ਵਿਆਹ ਵੀ ਹੁੰਦੇ ਆ?
ਨਹੀਂ।
ਹਾਂ।
ਸਾਡੇ ਮਿਲਣੀਆਂ ਹੁੰਦੀਆਂ।
ਤੁਸੀਂ ਮਿਲਦੇ ਆ?
ਆਹੋ।
ਓ ਬੱਲੇ ਬੱਲੇ, ਸੱਪ ਸਾਡੇ ਨਾਲੋਂ ਵੀ ਐਡਵਾਂਸ ਆ।
ਅਸੀਂ ਬੰਦੇ ਈ ਨਹੀਂ?
ਨਾਲੇ ਕਹੀ ਮੈਂ ਸੱਪ ਆ, ਨਾਲੇ ਕਹੀ ਜਾਂਦਾ ਬੰਦਾ ਆ, ਹੈਂ?
ਓ ਭਾਜੀ, ਬੰਦੇ ਮਤਲਬ ਸਾਡੀ ਜੂਨ ਚ ਵੀ ਬੰਦੇ ਹੁੰਦੇ ਯਾਰ।
ਅੱਛਾ, ਅੱਛਾ।
ਅਸੀਂ ਵੀ ਹੁੰਦੇ, ਸੱਪ ਹੁੰਦੇ ਆ।
ਠੀਕ ਐ। ਉਹ ਜਿੱਦਾਂ ਤੁਹਾਡੇ ਆ ਵਿਆਹਾਂ 'ਚ ਦਾਜ ਦੂਜ ਵੀ ਮੰਗਦੇ ਆ?
ਦਾਜ ਦੂਜ ਨਹੀਂ ਮੰਗਦੇ ਭਾਜੀ।
ਅੱਛਾ, ਮਤਲਬ ਕਿੱਦਾਂ, ਕੀ ਕਰਦੇ ਹੁੰਦੇ ਆ?
ਦਾਜ ਨਹੀਂ ਮੰਗਦੇ ਭਾਜੀ ਅਸੀਂ।
ਹਾਂ।
ਅਸੀਂ ਜ਼ਹਿਰ ਮੰਗਦੇ ਆ।
ਅੱਛਾ, ਤੁਸੀਂ ਜ਼ਹਿਰ ਮੰਗਦੇ ਆ?
ਤੈਨੂੰ ਚਾਹੀਦਾ?
ਨਹੀਂ ਭਾਈ, ਮੈਨੂੰ ਨਹੀਂ, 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 ਮੈਨੂੰ ਨਹੀਂ ਚਾਹੀਦਾ ਜ਼ਹਿਰ। ਆਹਾ।
ਕੀ ਹੋ ਗਿਆ?
ਯਾਰ, ਕੀ ਦੱਸਾਂ ਹੁਣ ਤੈਨੂੰ।
ਹਾਂ।
ਆ ਇੱਧਰਲੀ ਸਾਈਡ ਹੋ ਕੇ ਦੇਖ, ਕਿੱਥੇ ਆ ਯਾਰ?
ਨਾ, ਤੇਰੇ ਭਰੋਸਾ ਈ, ਸੱਪ ਤੂੰ ਡੰਗ ਮਾਰੂੰਗਾ।
ਉਹ ਯਾਰ, ਇੱਧਰਲੀ ਬੱਖੀ 'ਚ ਨਾ ਕਿਸੇ ਨੇ ਛੱਡ ਕੇ ਡੰਡਾ ਮਾਰਿਆ।
ਅੱਛਾ।
ਬਹੁਤ ਦਰਦ ਹੋਇਆ।
ਮੈਂ ਛੱਡ ਕੇ ਜ਼ਹਿਰ ਮਾਰਤਾ ਜੀ।